ਸਤਿ ਸ਼੍ਰੀ ਅਕਾਲ ਮਿੱਤਰੋ, ਜਿਵੇਂ ਹੁਣ ਟ੍ਰੇਡਿੰਗ ਦਾ ਬਹੁਤ ਹੀ ਜ਼ਿਆਦਾ ਪ੍ਰਚਲਿਤ ਹੋਈ ਹੈ ਤੇ ਇਹ ਆਮ ਬਿਜ਼ਨਸ ਵਰਗਾ ਹੀ ਇੱਕ ਬਿਜ਼ਨਸ ਹੈ। ਜਿਵੇਂ ਕੋਈ ਵੀ ਆਪਣਾ ਵਪਾਰੀ ਵਰਗ ਕਰਦਾ, ਜਿਵੇਂ ਕਾਟਨ ਦਾ ਕਰਦਾ ਜਾਂ ਗਵਾਰੇ ਦਾ, ਵੀਟ ਦਾ, ਕੋਈ ਵੀ ਬਿਜ਼ਨਸ ਹੈ, ਉਸ ਤਰ੍ਹਾਂ ਦੀ ਇਹ ਬਿਜ਼ਨਸ ਹੈ। ਪਰ ਇਸ ਬਿਜ਼ਨਸ ਨੂੰ ਸਿਖਾਉਣ ਵਾਲੇ ਘੱਟ ਹੈ, ਅਵੇਅਰਨੈਸ ਘੱਟ ਹੈ। ਇਸ ਕਰਕੇ ਇਹ ਰਿਸਕੀ ਬਹੁਤ ਲੱਗਦਾ ਬੰਦਿਆਂ ਨੂੰ, ਕਿਉਂਕਿ ਸਾਹਮਣੇ ਲਾਸ ਹੁੰਦਾ, ਸਾਹਮਣੇ ਪ੍ਰੋਫਿਟ ਹੁੰਦਾ। ਜਦੋਂ ਤਾਂ ਪ੍ਰੋਫਿਟ ਹੁੰਦਾ, ਉਹ ਤਾਂ ਐਂ ਲੱਗਦਾ ਵੀ ਇਹਦੇ ਵਰਗੀ ਚੀਜ਼ ਹੀ ਕੋਈ ਨਹੀਂ, ਵੀ ਈਜ਼ੀ ਮਨੀ ਬਣਦੀ ਇਹਦੇ 'ਚ। ਜਦੋਂ ਲਾਸ ਹੁੰਦਾ, ਉਦੋਂ ਆਪਾਂ ਨੂੰ ਐਂ ਲੱਗਦਾ ਵੀ ਇਹਦੇ ਵਰਗੀ ਖਲਨਾਇਕ ਚੀਜ਼ ਹੀ ਨਹੀਂ ਕੋਈ, ਵੀ ਜੇ ਆਪਾਂ ਇਹਦੇ ਵਿੱਚ ਵੜ ਗਏ ਤਾਂ ਆਪਾਂ ਸਾਰੇ ਬਰਬਾਦ ਹੀ ਹੋ ਜਾਵਾਂਗੇ, ਕਿਉਂਕਿ ਇਹ ਇੱਕ ਇਹੋ ਜਿਹੀ ਚੁੰਬਕੀਆ ਸ਼ਕਤੀ ਦੇ ਹਿਸਾਬ ਨਾਲ ਖਿੱਚਦਾ ਬੰਦੇ ਨੂੰ। ਜਦੋਂ ਕੇਰਾਂ ਟਰੇਡ ਲੈ ਲੈਂਦਾ, ਚਾਹੇ ਬਿਨਾਂ ਸਿੱਖੇ ਆਉਂਦਾ, ਚਾਹੇ ਸਿੱਖ ਕੇ ਆਉਂਦਾ, ਉਹਦਾ ਲਾਸ ਹੋਣਾ ਕਲੀਅਰ ਹੁੰਦਾ, ਕਿਉਂਕਿ ਉਹ ਇੰਨਾ ਤੇਜ਼ ਨਹੀਂ ਹੁੰਦਾ ਬੰਦਾ ਜਿੰਨੀ ਮਾਰਕੀਟ ਤੇਜ਼ ਹੁੰਦੀ ਹੈ। ਇਸ ਕਰਕੇ ਲਾਸ ਬੰਦੇ ਨੂੰ ਵੱਧ ਹੁੰਦਾ, ਪ੍ਰੋਫਿਟ ਘੱਟ ਹੁੰਦਾ। ਹੌਲੀ ਹੌਲੀ ਪ੍ਰੋਫਿਟ ਵੱਧਦਾ, ਨਾ ਕਿ ਪਹਿਲੇ ਦਿਨ ਤੋਂ ਆਏ ਬੰਦੇ ਨੂੰ ਪ੍ਰੋਫਿਟ ਬਣਨ ਲੱਗ ਜਾਂਦਾ। ਜਿਹੜੇ ਕੋਈ ਪ੍ਰੋਫਿਟੇਬਲ ਬਿਜ਼ਨਸ ਹੁੰਦੇ ਆ ਤਾਂ ਉਹ ਪਹਿਲਾਂ ਲੋਕ ਚਲਾਈ ਬੈਠੇ ਹੁੰਦੇ ਆ, ਉਹਨਾਂ ਨੂੰ ਵੇਖ ਕੇ ਬੰਦਾ ਕਰਦਾ, ਤਾਂ ਕਰਕੇ ਲਾਸ ਤੋਂ ਬਚ ਜਾਂਦਾ। ਪਰ ਫਿਰ ਵੀ ਬਿਜ਼ਨਸ ਤਾਂ ਲਾਸ ਦੀ ਚਪੇਟ 'ਚ ਲੈ ਹੀ ਜਾਂਦਾ। ਬਹੁਤ ਵੱਡੇ ਵੱਡੇ ਵਪਾਰੀ ਆਪਦੇ ਦਿਵਾਲੀਆ ਹੋ ਜਾਂਦੇ ਆ ਵਿੱਚ ਵਿੱਚ। ਤੇ ਇਸ ਦੇ ਵਿੱਚ ਜੇ ਤੁਹਾਨੂੰ ਕੋਈ ਕੁਐਸਚਨ ਦੀ ਲੋੜ ਹੈ ਤਾਂ ਤੁਸੀਂ ਮੈਨੂੰ ਪੁੱਛ ਸਕਦੇ ਹੋ, ਤਾਂ ਮੈਂ ਤੁਹਾਨੂੰ ਕਮੈਂਟ ਦੇ ਵਿੱਚ ਤੁਹਾਨੂੰ ਮੈਂ ਵੀਡੀਓ ਬਣਾ ਕੇ ਜਵਾਬ ਦੇਵਾਂਗਾ। ਤਾਂ ਇਹਦੀ ਅਵੇਅਰਨੈਸ ਘੱਟ ਹੈ, ਇੱਕ ਇਹਦਾ ਰਿਸਕ ਬਹੁਤ ਜ਼ਿਆਦਾ ਹੈ, ਇਹ ਗੱਲਾਂ ਵੱਧ ਫੈਲਾਈਆਂ ਜਾਂਦੀਆਂ। ਤੇ ਇੱਕ ਜਿਵੇਂ ਕੋਈ ਵੀ ਆਪਾਂ ਇੱਕ ਦੂਜੇ ਤੋਂ ਦੇਖਦੇ ਹਾਂ ਵੀ ਤੂੰ ਕਰਦਾ, ਤੂੰ, ਬੰਦਾ ਐਂ ਸੋਚਦਾ ਵੀ ਜੇ ਮੈਂ ਇਹਦੇ ਨਾਲ ਲੱਗ ਗਿਆ, ਖਬਨੀ ਇਹੀ ਮੈਨੂੰ ਸਿਖਾ ਦਊਗਾ ਜਾਂ ਇਹੀ ਮੇਰੇ ਪੈਸੇ ਬਣਨ ਲਾ ਦਊਗਾ। ਇਹ ਚੀਜ਼ਾਂ ਨਹੀਂ ਹੁੰਦੀਆਂ। ਜਿੰਨਾ ਚਿਰ ਬੰਦਾ ਆਪਦੇ ਮਾਈਂਡ 'ਤੇ ਕੰਮ ਕਰਕੇ, ਆਪਦੀ ਸਾਈਕੋਲੋਜੀ ਸੁਧਾਰ ਕੇ ਇਹਦੇ ਵਿੱਚ ਨਹੀਂ ਆਉਂਦਾ, ਤਾਂ ਉਨਾ ਚਿਰ ਮਨੀ ਨਹੀਂ ਬਣਦੀ। ਇਹ ਈਜ਼ੀ ਮਨੀ ਨਹੀਂ ਹੈ, ਇਹ ਰਿਸਕ ਮਨੀ ਹੈ। ਬਹੁਤ ਜ਼ਿਆਦਾ ਰਿਸਕ ਲੈਂਦਾ ਬੰਦਾ, ਫਿਰ ਇਹਦੇ ਵਿੱਚ ਮਨੀ ਬਣਦੀ ਹੈ। ਸੋ ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰਿਓ, ਤੇ ਜੇ ਕੋਈ ਤੁਹਾਡਾ ਸਵਾਲ ਹੋਇਆ ਬਿਜ਼ਨਸ ਦਾ ਤਾਂ ਤੁਸੀਂ ਮੈਨੂੰ ਪੁੱਛ ਸਕਦੇ ਹੋ। ਧੰਨਵਾਦ।